ਕਿਸਾਨ ਦੋਸਤੋ, ਕਣਕ ਦੀ ਬਿਜਾਈ ਤੋਂ ਪਹਿਲਾਂ ਜਿਹੜੇ ਨੁਕਤਿਆਂ ਦਾ ਧਿਆਨ ਰੱਖਣਾ, ਉਹਦੇ ਵਿੱਚ ਸਾਰਿਆਂ ਨਾਲੋਂ ਜ਼ਰੂਰੀ ਆ ਵੀ ਤਹਿ ਤੋਲ ਹਲ ਦੀ ਵਰਤੋਂ ਆਪਾਂ ਕਰਨੀ ਹੈ, ਤਾਂ ਕਿ ਬਾਅਦ ਦੇ ਵਿੱਚ ਪਾਣੀ ਜੇ ਖੇਤ 'ਚ ਖੜ੍ਹਦਾ ਤਾਂ ਕਣਕ ਪੀਲੀ ਪੈਂਦੀ ਹੈ, ਕਿਉਂਕਿ ਕਣਕ ਦੀਆਂ ਜੜ੍ਹਾਂ ਨੂੰ ਸਾਹ ਨਹੀਂ ਆਉਂਦਾ। ਆਪਾਂ ਤਹਿ ਤੋਲ ਹਲ ਚਲਾਵਾਂਗੇ ਤਾਂ ਇਹ ਸਮੱਸਿਆ ਭਵਿੱਖ ਦੇ ਵਿੱਚ ਨਹੀਂ ਆਏਗੀ। ਦੂਜੀ ਹੈ ਕਿਸਮ ਦੀ ਚੋਣ। ਕਿਸਮ ਆਪਾਂ ਉਹ ਚੁਣਨੀ ਜਿਹੜੀ ਪੀਲੀ ਅਤੇ ਭੂਰੀ ਕੁੰਗੀ ਦਾ ਟਾਕਰਾ ਕਰਨ ਦੀ ਸਮਰੱਥਾ ਰੱਖਦੀ। ਇਹਦੇ ਵਿੱਚ ਅੱਠ ਸੌ ਬਹੱਤਰ, ਅੱਠ ਸੌ ਛੱਬੀ, ਅੱਠ ਸੌ ਉਣਹੱਤਰ, ਪਛੇਤੀਆਂ ਦੇ ਵਿੱਚ ਉੱਨਤ ਪੰਜ ਸੌ ਪੰਜਾਹ, ਸੱਤ ਸੌ ਬਵੰਜਾ। ਇਸ ਤੋਂ ਬਿਨਾਂ ਕਰਨਾਲ ਵਾਲਿਆਂ ਦੀ ਵੀ ਦੋ ਤਿੰਨ ਕਿਸਮਾਂ ਵਧੀਆ ਨੇ, ਪਰ ਅੱਠ ਸੌ ਛੱਬੀ ਲਗਾਤਾਰ ਤਿੰਨ ਸਾਲਾਂ ਤੋਂ ਸਾਰਿਆਂ ਨਾਲੋਂ ਵਧੀਆ ਝਾੜ ਦੇ ਰਹੀ ਹੈ, ਜਿੱਥੇ ਵੀ ਸਾਰੀਆਂ ਸਟੇਟਾਂ ਦਾ ਕੰਪੀਟੀਸ਼ਨ ਹੋਇਆ, ਚਾਹੇ ਪ੍ਰਾਈਵੇਟ ਅਦਾਰੇ ਆ, ਪ੍ਰਾਈਵੇਟ ਕੰਪਨੀ ਨੇ, ਚਾਹੇ ਸਰਕਾਰੀ ਅਦਾਰੇ ਆ। ਅਤੇ ਤੀਜਾ ਜਿਹੜਾ ਨੁਕਤਾ ਬੀਜ ਦੀ ਸੋਧ ਆ। ਬੀਜ ਆਪਾਂ ਰੈਕਸਲ ਈਜ਼ੀ ਨਾਲ ਕਾਂਗਿਆਰੀ ਤੋਂ ਤੇਰ੍ਹਾਂ ਐਮ ਐਲ ਦਵਾਈ ਲਾਉਣੀ ਹੈ ਚਾਲੀ ਕਿਲੋ ਬੀਜ ਨੂੰ। ਨਿਊਨੈਕਸ ਸਿਉਂਕ ਪਲੱਸ ਕੰਗਿਆਰੀ ਦੋਨਾਂ ਤੋਂ ਬਚਾਉਂਦੀ ਹੈ, ਅੱਸੀ ਐਮ ਐਲ ਦਵਾਈ ਚਾਲੀ ਕਿਲੋ ਬੀਜ ਨੂੰ। ਕਾਂਗਿਆਰੀ ਤੋਂ ਇੱਕ ਸੌ ਵੀਹ ਗ੍ਰਾਮ ਵੀਟਾਵੈਕਸ ਜਾਂ ਅੱਸੀ ਗ੍ਰਾਮ ਕੱਲੀ ਵੀਟਾਵੈਕਸ ਇਹ ਆਪਾਂ ਲਾ ਸਕਦੇ ਹਾਂ। ਇਹ ਨੁਕਤੇ ਧਿਆਨ 'ਚ ਰੱਖਾਂਗੇ ਤਾਂ ਆਪਣੇ ਖਰਚੇ ਘਟਣਗੇ ਅਤੇ ਜਿਹੜੀਆਂ ਭਵਿੱਖ ਦੇ ਵਿੱਚ ਕਣਕ ਪੀਲੀ ਪੈਣ ਦੀਆਂ ਸਮੱਸਿਆਵਾਂ, ਕੈਂਗਿਆਰੀ, ਸਿਉਂਕ, ਪੀਲੀ ਕੁੰਗੀ, ਭੂਰੀ ਕੁੰਗੀ, ਇਹਨਾਂ ਤੋਂ ਕਾਫੀ ਹੱਦ ਤੱਕ ਅਸੀਂ ਬਚ ਜਾਂਗੇ। ਧੰਨਵਾਦ।